ਸ੍ਰੀ ਰਾਮਦੇਵ ਜੀ ਨਗਰ ਰਜਿਸਟਰ ਪਟਿਆਲਾ ਦੇ ਸਹਿਯੋਗ ਨਾਲ ਪ੍ਰਸਿੱਧ ਸਮਾਜ ਸੇਵੀ ਸੁਮੇਰ ਸੀੜਾ ਵੱਲੋਂ ਡਾਕਟਰ ਬੰਸਲ ਦੇ ਨਾਲ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਕੀਤਾ। ਇਹ ਕੈਂਪ ਪਟਿਆਲਾ ਦੇ ਤੋਪਖਾਨਾ ਮੋੜ ਜੀ ਨਗਰ ਧਰਮਸ਼ਾਲਾ ਵਿੱਚ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਮੁਫਤ ਦਵਾਈਆਂ ਤੇ ਮੁਫਤ ਟੈਸਟ ਕੀਤੇ ਗਏ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਬੰਸਲ ਅਤੇ ਸੁਮੇਰ ਸੀੜਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ। ਠੀਕ ਲੱਗਦੀ ਹੈ? ਨਹੀਂ ਲੱਗਦੀ। ਸਰੀਰ ਥੋੜਾ ਗੀਲਾ ਗੀਲਾ ਰਹਿ ਰਿਹਾ, ਧਿਆਨ ਰੱਖੋ ਖਾਣ ਪੀਣ ਦੇ ਵਿੱਚ ਵੀ ਤੇ ਖੁਰਾਕ, ਠੀਕ ਹੈ? ਬਾਕੀ ਦਰਦਾਂ ਬਸ ਕਰਵਾਤੇ ਰਹਿਣਾ ਚਾਹੀਦਾ। ਬਿਲਕੁਲ। ਸਾਰੇ ਜਣੇ ਅੱਜ ਕੱਲ੍ਹ ਦੇਖੋ, ਆਪਾਂ ਕੰਮ ਦੇ ਵਿੱਚ ਤਾਂ ਸਾਰਿਆਂ ਨੇ ਕੰਮ ਕਰਨਾ ਹੈਗਾ, ਬਟ ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ ਕਿ ਅੰਦਰ ਕੀ ਹੋ ਰਿਹਾ ਮਸ਼ੀਨਰੀ 'ਚ, ਉਹ ਰੱਬ ਜਾਣਦਾ ਹੈ। ਇਹਦਾ ਚਮਚਾ ਦਿਨ 'ਚ ਤਿੰਨ ਵਾਰ ਪੀਣਾ ਹੈ। ਦੀ ਗੋਲੀ ਰੋਜ਼ ਇੱਕ।
ਬੰਦ ਹੋਈ ਜਾ ਰਹੀ।
ਜਨਰਲ ਹੈਲਥ ਅਵੇਅਰਨੈਸ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕਈ ਤਰ੍ਹਾਂ ਦੀ ਬਿਮਾਰੀਆਂ ਦੀ ਆਮ ਜਨਰਲ ਜਾਂਚ ਕੀਤੀ ਗਈ ਹੈ।
ਤੇ ਸਰ, ਉਰੇ ਕੀ ਕੀ ਇਲਾਜ ਕਰ ਰਹੇ ਆਪਾਂ ਜਾਂ ਕਿਹੜੇ ਕਿਹੜੇ ਟੈਸਟ ਕੰਡਕਟ ਕੀਤੇ ਜਾ ਰਹੇ ਨੇ?
ਟੈਸਟਾਂ ਦੇ ਵਿੱਚ ਆਮ ਬੋਡੀ ਦੇ ਟੈਸਟ, ਜਿਵੇਂ CBC ਹੋ ਗਿਆ, ਵਿਡਾਲ ਟੈਸਟ ਹੋ ਗਿਆ, ਟਾਈਫਾਇਡ ਦੇ ਟੈਸਟ ਹੋ ਗਏ, ਜਿਵੇਂ ਕਿ ਆਮ ਦਰਦਾਂ ਦੇ ਵਿੱਚ ਆਪਾਂ ਨੇ ਯੂਰਿਕ ਐਸਿਡ ਦੇ ਟੈਸਟ ਕੀਤੇ ਗਏ ਨੇ, ESR ਤੇ ਬੇਆਬਾਦੀ ਵਾਲੀ ਚੀਜ਼ਾਂ ਤੋਂ ਟੈਸਟ ਕੀਤੇ ਗਏ ਹਨ। ਤੇ ਉਹਨਾਂ ਦੀ ਆਪਾਂ ਨੇ ਦਵਾਈਆਂ ਵੀ ਨਾਲ ਫ੍ਰੀ ਵੰਡੀਆਂ ਗਈਆਂ।
ਜੀ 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 ਤੇ ਸਰ, ਤੁਹਾਡੇ ਨਾਲ ਅਸਿਸਟ ਵੀ ਕਰ ਰਹੇ ਨੇ?
ਹਾਂਜੀ, ਅਸਿਸਟ ਵੀ ਕਰ ਰਹੇ ਨੇ।
ਮਾਤਾ ਕੌਸ਼ੱਲਿਆ।
ਮਾਤਾ ਕੌਸ਼ੱਲਿਆ ਦੀ ਪੂਰੀ ਟੀਮ ਆਈ ਹੋਈ ਹੈ। ਕ੍ਰਿਸ਼ਨਾ ਲੈਬੋਰਟਰੀ ਵੱਲੋਂ ਉਹਨਾਂ ਦੇ ਟੈਸਟ ਵੀ ਫ੍ਰੀ ਕੰਡਕਟ ਕੀਤੇ ਗਏ ਨੇ। ਤੇ ਜਿਨ੍ਹਾਂ ਦੀ ਰਿਪੋਰਟਸ ਵੀ ਉਹਨਾਂ ਦੇ ਮਰੀਜ਼ਾਂ ਦੇ WhatsApp ਤੇ ਦਿੱਤੇ ਗਏ ਹਨ।
ਤੇ ਇਹ ਟੋਟਲੀ ਫ੍ਰੀ ਆਫ ਕਾਸਟ ਹੋ ਰਿਹਾ?
Total free.
ਜੀ ਜੀ, ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ।
ਹਾਂਜੀ, ਹਾਂਜੀ।
ਤੇ ਤੁਸੀਂ ਵੀ ਆਪਣੇ ਕੀਮਤੀ ਵਕਤ ਚੋਂ ਸਪੈਸ਼ਲੀ ਟਾਈਮ ਕੱਢ ਕੇ ਉਰੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪੂਰੀ ਸਭਾ ਦਾ ਸਾਡਾ ਸਾਥ ਹੈਗਾ ਜੀ, ਸਭਾ ਦੇ ਸਾਰੇ ਟੀਮ ਸਾਡੇ ਨਾਲ ਹੈਗੀ ਆ, ਸਾਰੇ ਮੈਂਬਰ ਸਾਡੇ ਨਾਲ ਹੈਗੇ ਆ, ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਕੈਂਪ ਅੱਜ ਸਫਲ ਹੋ ਪਾਇਆ ਹੈ।
ਜੀ, ਆਪਾਂ ਗੱਲ ਕਰਦੇ ਹਾਂ ਰਕੇਸ਼ ਜੀ ਨਾਲ, ਜੋ ਕਿ ਇਸ ਸਭਾ ਦੇ ਪ੍ਰਮੁੱਖ ਮੈਂਬਰ ਵੀ ਨੇ। ਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਸਰ, ਇਹ ਨਾ ਸਮਾਜ ਵੱਲੋਂ ਬਹੁਤ ਅੱਛਾ ਕਾਰਜ ਹੋ ਰਿਹਾ ਵੀ ਸਮਾਜ ਸਾਡਾ ਜਿੰਨੇ ਵੀ ਹੈ, ਤਕਰੀਬਨ ਤਕਰੀਬਨ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ ਪਰਸੋਂ ਪਰਲੇ ਦਿਨ, ਡਾਕਟਰ ਸਾਹਿਬ ਨੇ ਦੱਸਿਆ ਸੀ ਵੀ ਇਸ ਤਰ੍ਹਾਂ।
ਪ੍ਰਧਾਨ ਜੀ, ਕੈਂਪ ਲਗਾਇਆ ਅੱਜ, ਉਸ ਬਾਰੇ ਜਾਣਕਾਰੀ ਜੀ।
ਹਾਂਜੀ, ਅੱਜ ਜੀ ਨਗਰ ਸਮਾਜ ਦੇ ਜੀ ਅਸੀਂ ਧਰਮਸ਼ਾਲਾ ਦੇ ਵਿੱਚ ਹੈਗੇ ਹਾਂ। ਡਾਕਟਰ ਸਾਹਿਬ ਆਏ ਹੋਏ ਆ ਜੀ, ਡਾਕਟਰ ਬਾਂਸਲ ਜੀ ਮੇਰੇ ਨਾਲ ਨੇ। ਤੇ ਇਹ ਮਤਲਬ ਇੱਥੇ ਸ਼ਨੀਦੇਵ ਦੇ ਮੰਦਿਰ ਦੇ ਨਾਲ ਕਲੀਨਿਕ ਹੈ ਜੀ ਇਹਨਾਂ ਦਾ, ਰੈਜ਼ੀਡੈਂਸ ਵੀ ਹੈ ਉੱਥੇ। ਤੇ ਇਹ ਅੱਜ ਜਿਹੜੀ ਦੇਖੋ ਇਹਨਾਂ ਦੀ ਬਹੁਤ, ਮਤਲਬ ਮੈਂ ਤਾਂ ਕਹੂੰਗਾ ਇਹ ਸਾਰਾ ਛੱਡਿਆ ਇਹਨਾਂ ਨੂੰ ਹੀ ਜਾਂਦਾ ਜੀ।
ਇਹ ਪ੍ਰਭੂ ਦੀ ਕਿਰਪਾ ਜੀ, ਭਾਈਆਂ ਦੇ ਸਾਥ ਦੇ ਨਾਲ।
ਜਿਹੜਾ ਇਹਨਾਂ ਨੇ ਉਰੇ ਆ ਕੇ ਸਾਰਿਆਂ ਨੂੰ ਦੇਖੋ ਮੁਫਤ ਜਿਹੜੀ ਹੈ ਦਵਾਈ ਵੀ ਮੁਫਤ ਦੇ ਰਹੇ ਆ ਜੀ, ਤੇ ਜਿਹੜੇ ਮਤਲਬ ਚੈੱਕਅਪ ਹੈ ਸਾਰਾ ਉਹ ਵੀ ਮੁਫਤ ਕਰ ਰਹੇ ਆ। ਤੇ ਮੈਨੂੰ ਲੱਗਦਾ ਇਹ ਇਸ ਕੰਮ ਦੇ ਵਿੱਚ ਹਰ ਜਿਹੜੇ ਹਫਤੇ ਕਿਤੇ ਨਾ ਕਿਤੇ ਜਾ ਕੇ ਕੈਂਪ ਲਾਉਂਦੇ ਆ। ਤੇ ਅੱਗੇ ਤੋਂ ਵੀ ਪਟਿਆਲੇ ਦੇ ਵਿੱਚ ਅਸੀਂ ਦੋਨੇ ਇਕੱਠੇ ਕੋਲੈਬੋਰੇਟ ਕਰਕੇ ਤੇ ਜਿਹੜੇ ਮਤਲਬ ਗਰੀਬ ਲੋਕ ਹੈ ਜਾਂ ਹੋਰ ਹੈ, ਅਸੀਂ ਜਿਨ੍ਹਾਂ ਨਾਲ ਅਸੀਂ ਜਾ ਕੇ ਜਿਨ੍ਹਾਂ ਦੀ ਮਦਦ ਕਰ ਸਕੀਏ ਜਾਂ ਜਿਨ੍ਹਾਂ ਦੀ ਕੋਈ ਹੈਲਪ ਕਰ ਸਕੀਏ, ਤਾਂ ਅਸੀਂ ਖੁਸ਼ ਨਸੀਬ ਸਮਝਦੇ ਹਾਂ ਜੀ ਆਪਣੇ ਆਪ ਨੂੰ। Thank you.
ਕਿਹੜੀ ਜਗ੍ਹਾ ਤੇ ਲੱਗਿਆ ਹੋਇਆ ਜੀ ਕੈਂਪ ਜੀ?
ਇਹ 45 ਨੰਬਰ ਵਾਰਡ ਦੇ ਵਿੱਚ ਹੈ ਜੀ ਅੱਜ, ਤੇ ਅਗਲੇ ਹਫਤੇ ਅਸੀਂ ਕਿਸੇ ਹੋਰ ਵਾਰਡ ਦੇ ਵਿੱਚ ਲਾਵਾਂਗੇ।
45 ਨੰਬਰ ਵਾਰਡ ਆਪਣਾ?
ਤੋਪਖਾਨਾ ਮੋੜ, ਤੋਪਖਾਨਾ ਮੋੜ।
ਤੋਪਖਾਨਾ ਮੋੜ ਜੀ।
ਹਾਂਜੀ।
ਸੰਦੇਸ਼ ਕੀ ਦੇਣਾ ਚਾਹੇਂਗੇ ਤੁਸੀਂ ਹੁਣ ਕੀ ਉਹ ਕਿ ਵੱਧ ਤੋਂ ਵੱਧ ਕਿੰਨੇ ਬੰਦੇ?
ਨਹੀਂ, ਮਰੀਜ਼ ਤਾਂ ਦੇਖੋ ਸਵੇਰ ਦੇ ਉਰੇ ਲਾਈਨਾਂ ਹੀ ਲੱਗੀਆਂ ਹੋਈਆਂ ਜੀ, 100 ਤੋਂ ਉੱਤੇ ਹੋ ਚੁੱਕੇ ਹੈਗੇ ਆ ਤੇ ਅਸੀਂ ਉਰੇ ਹੈਗੇ ਆ ਜੀ ਦੁਪਹਿਰ ਤੱਕ ਜੀ। ਤੇ ਗੱਲ ਇੰਨੀ ਹੈ ਕਿ ਕਈ ਵਾਰ ਨਾ ਲੇਡੀਜ਼ ਜ਼ਿਆਦਾ ਆਉਂਦੀਆਂ ਨੇ ਜਿਹੜੀ ਇਲਾਜ ਕਰਾਉਣ ਵਾਸਤੇ, ਉਹ ਯੂਜੂਅਲੀ ਅਵੋਇਡ ਕਰ ਲੈਂਦੀਆਂ ਨੇ ਜੀ, ਇਲਾਜ ਹੀ ਨਹੀਂ ਕਰਾਉਂਦੀਆਂ ਜਾਂ ਕਿਤੇ ਜਾਂਦੀਆਂ ਨਹੀਂ ਜਾਂ ਟਾਈਮ ਨਹੀਂ ਲੱਗਦਾ, ਹੈ ਨਾ। ਤਾਂ ਅਸੀਂ ਸਭ ਤੋਂ ਜ਼ਿਆਦਾ ਜਿਹੜਾ ਮੇਨ ਹੈ, ਉਹਨਾਂ ਨੂੰ ਐ ਹੁੰਦਾ ਕਿ ਸਾਡੇ ਘਰ ਦੇ ਨਾਲ ਹੀ ਲੱਗ ਗਿਆ ਕੈਂਪ, ਤਾਂ ਲੇਡੀਜ਼ ਜ਼ਿਆਦਾ ਆ ਰਹੀਆਂ ਹੈਗੀਆਂ, ਜਿਹੜਾ ਕਿ ਬਹੁਤ ਵਧੀਆ ਸਾਈਨ ਹੈ। Thank you.
Property बेचने और खरीदने के लिए संपर्क करें फेयर डील प्रॉपर्टीज।